ਕਿਸਾਨ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ। ਆਪਾਂ ਨਵੀਂ Preet ਟਰੈਕਟਰ ਦੀ ਏਜੰਸੀ ਖੋਲ੍ਹੀ ਹੈ ਦਸੂਹਾ ਤੇ ਹਾਈਵੇ ਤੇ। ਆਪਣੇ ਕੋਲ ਹਰ ਪ੍ਰਕਾਰ ਦੇ ਟਰੈਕਟਰ ਹੈਗੇ ਨੇ, 55 horse power, 60 horse power, 4x4। ਕਿਸਾਨ ਭਰਾਵੋ ਆਓ, ਤੁਹਾਨੂੰ ਬੈਸਟ ਡੀਲ ਦੇਵਾਂਗੇ, ਬੈਸਟ ਸਰਵਿਸ ਦੇਵਾਂਗੇ ਇੱਥੇ, ਤੁਹਾਨੂੰ ਖਾਲੀ ਨਹੀਂ ਮੋੜਾਂਗੇ। ਜ਼ਰੂਰ ਤੁਹਾਡਾ ਮਾਣ ਤਾਨ ਕਰਕੇ ਟਰੈਕਟਰ ਤੁਹਾਨੂੰ ਦੇ ਕੇ ਤੋਰਾਂਗੇ। ਤੇ ਅੱਜ ਆਪਾਂ ਇੱਥੇ ਓਪਨਿੰਗ ਕੀਤੀ ਆਪਣੀ, ਉਦਘਾਟਨ ਕੀਤਾ ਹੋਇਆ ਵਾ। ਆਪਣੇ ਡਾਇਰੈਕਟਰ ਸਾਹਿਬ ਭੁਪਿੰਦਰ ਸ਼ਰਮਾ ਹੋਣੀ ਸਾਰੇ, ਰਜਿੰਦਰ ਸ਼ਰਮਾ ਸਰ, ਸਾਰੇ ਆਏ ਨੇ ਇੱਥੇ। ਤੇ ਸਰ ਬੇਨਤੀ ਇਹੀ ਆ ਵੀ ਆਓ ਤੁਸੀਂ ਇੱਕ ਵਾਰੀ ਇੱਥੇ ਵਿਜ਼ਿਟ ਜ਼ਰੂਰ ਕਰੋ ਸਾਡੀ ਇੱਥੇ ਡੀਲਰਸ਼ਿਪ ਤੇ ਆ ਕੇ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ। ਆਹ ਨੀਅਰ ਬੋਰਡ ਮੈਕਡਾਵਲ ਦੇ ਆਪਾਂ ਨਿਊ Preet ਏਜੰਸੀ ਖੋਲ੍ਹੀ ਹੈ। ਮੈਂ ਆਪਣੇ ਬ੍ਰਦਰ ਦੀ ਆ ਵਿਕਰਮਜੀਤ ਸਿੰਘ, ਜੋ ਉਹਨਾਂ ਵੱਲੋਂ ਅਸੀਂ ਪੂਰਾ ਸਹਿਯੋਗ ਕਰ ਰਹੇ ਹਾਂ ਤੇ ਹੋਰ ਵੀ ਇਲਾਕਾ ਨਿਵਾਸੀਆਂ ਨੂੰ ਕਹਿੰਦੇ ਹਾਂ ਕਿ ਸਹਿਯੋਗ ਕਰੋ ਤੇ ਵੱਧ ਤੋਂ ਵੱਧ ਵਿਜ਼ਿਟ ਕਰੋ, ਚੈੱਕ ਕਰੋ ਟਰੈਕਟਰ ਆ ਕੇ। ਵੱਧ ਤੋਂ ਵੱਧ ਨਵੇਂ ਐਡੀਸ਼ਨ ਜਿਹੜੇ ਤਿਆਰ ਕੀਤੇ ਆ ਕੰਪਨੀ ਨੇ। ਤੇ ਨਾਲ ਸ਼ੁਭਕਾਮਨਾ ਦਿੰਦੇ ਆ ਭਰਾ ਨੂੰ ਕਿ ਬਾਕੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵਿਜ਼ਿਟ ਕਰੋ। ਵਧੀਆ ਟਰੈਕਟਰ ਆ, CRD ਤੋਂ ਬਗੈਰ ਟਰੈਕਟਰ ਆ।